ਸੁਰ ਸੰਗੀਤ ਸੰਸਥਾ ਦੁਆਬਾ ਬੰਗਾ ਵੱਲੋਂ ਮਹਾਨ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਦੁੱਧ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਸੰਸਥਾ ਦੇ ਪ੍ਰਧਾਨ ਰਾਜ ਦਦਰਾਲ ਨੇ ਦੱਸਿਆ ਹੈ ਕਿ ਸੁਰ ਸੰਗੀਤ ਸੰਸਥਾ ਦੁਆਬਾ ਬੰਗਾ ਵੱਲੋਂ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਮਹਾਨ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਦੁੱਧ ਦਾ ਲੰਗਰ ਬੰਗਾ ਦੇ ਗੜ੍ਹ ਸ਼ੰਕਰ ਚੌਂਕ ਵਿਖੇ ਲਗਾਇਆ ਗਿਆ। ਇਸ ਮੌਕੇ ਤੇ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਸੰਸਥਾ ਦੇ ਵੱਲੋਂ ਇਹ ਦੂਸਰੀ ਵਾਰੀ ਲੰਗਰ ਲਗਾਇਆ ਗਿਆ ਅਤੇ ਇਸ ਤੋਂ ਪਹਿਲਾਂ ਹੋਰ ਵੀ ਸੰਸਥਾ ਦੇ ਵੱਲੋਂ ਕਈ ਕਾਰਜ ਕੀਤੇ ਗਏ ਹਨ। ਆਓ ਦੇਖਦੇ ਹਾਂ ਮੌਕੇ ਦੀ ਵਿਸ਼ੇਸ਼ ਰਿਪੋਰਟ, ਨਵਾਂ ਸ਼ਹਿਰ।
ਲੜਾਈ ਲੜ ਰਹੇ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਚੰਦ ਦਿਨਾਂ ਦੀ ਜਿਹੜੇ ਉਹਨਾਂ ਨੇ ਉਹ ਸ਼ਹਾਦਤ ਪ੍ਰਾਪਤ ਕੀਤੀ ਹੈ, ਜਿਹਨੂੰ ਅੱਜ ਸਾਰੀ ਦੁਨੀਆ ਨਤਮਸਤਕ ਹੋ ਰਹੀ ਹੈ, ਯਾਦ ਕਰ ਰਹੀ ਹੈ ਕਿ ਛੋਟੇ ਸਾਹਿਬਜ਼ਾਦੇ ਨੀਂਹ 'ਚ ਚਿਣੇ ਗਏ, ਵੱਡੇ ਸਾਹਿਬਜ਼ਾਦੇ ਜੰਗ 'ਚ ਸ਼ਹੀਦ ਹੋਏ। ਤਮਾਮ ਬਾਬਾ ਸੰਤ ਸਿੰਘ ਜੀ, ਬਾਬਾ ਬੁੱਧਾ ਸਿੰਘ ਜੀ, ਬਾਬਾ ਮੋਤੀ ਮਹਿਰਾ ਜੀ, ਉਹ ਸਰਕਾਰ ਦੇ ਸ਼ਹੀਦ ਚੰਦ ਦਿਨਾਂ ਦੀ ਸ਼ਹਾਦਤ ਹੋ ਗਏ। ਅੱਜ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਨ ਲਈ, ਅੱਜ ਉਹਨਾਂ ਨੂੰ ਸਲਾਮ ਕਰਨ ਲਈ, ਸਲੂਟ ਕਰਨ ਲਈ ਅੱਜ ਜਗ੍ਹਾ ਜਗ੍ਹਾ ਲੰਗਰ ਲਗਾਏ ਜਾ ਰਹੇ ਨੇ। ਔਰ ਗੁਰੂਆਂ ਦੀ ਧਰਤੀ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਅਨੰਦਪੁਰ ਸਾਹਿਬ, ਵੱਡੇ ਵੱਡੇ ਸਮਾਗਮ ਉਹਨਾਂ ਸ਼ਹਾਦਤ ਨੂੰ ਯਾਦ ਕਰਨ ਲਈ ਕੀਤੇ ਜਾ ਰਹੇ ਨੇ। ਔਰ ਇਸੇ ਤਰ੍ਹਾਂ ਸੁਰ ਸੰਗੀਤ ਸੰਸਥਾ ਦੁਆਬਾ ਬੰਗਾ ਵੱਲੋਂ ਅੱਜ ਬੰਗਾ ਵਿੱਚ ਵੀ ਅੱਜ ਦੁੱਧ ਦੀ ਸੇਵਾ, ਬਿਸਕੁਟਾਂ ਦੀ ਸੇਵਾ ਕੀਤੀ ਜਾ ਰਹੀ ਹੈ। ਇਹ ਸੇਵਾ ਸੇਵਾ ਨਿਮਰਤਾ ਸਹਿਤ ਉਹਨਾਂ ਨੂੰ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ, ਜਿਨ੍ਹਾਂ ਨੇ ਕੜਕਦੀ ਠੰਡ ਵਿੱਚ ਜਿਹੜਾ ਆਪਣਾ ਇਮਾਨ ਨਹੀਂ ਡੋਲਿਆ ਹੈ, ਆਪਣਾ ਇਮਾਨ ਨੂੰ ਕਾਇਮ ਰੱਖ ਕੇ ਮੌਤ ਨੂੰ ਕਬੂਲ ਕੀਤਾ ਹੈ, ਸ਼ਹਾਦਤ ਨੂੰ ਕਬੂਲ ਕੀਤਾ ਹੈ। ਇਹ ਨਹੀਂ ਝੱਲੀ ਅਜਿਹੀ ਸ਼ਹਾਦਤ ਨੂੰ ਜਿਹੜਾ ਛੋਟੇ ਸਾਹਿਬਜ਼ਾਦੇ ਉਹਨਾਂ ਦੀ ਸ਼ਹਾਦਤ ਜਿਹੜਾ ਜਦੋਂ ਸੁਣਦੇ ਆ, ਪੜ੍ਹਦੇ ਆ, ਰੌਂਗਟੇ ਖੜੇ ਹੋ ਜਾਂਦੇ ਆ, ਆਪਣੇ ਆਪ ਰੂਪ ਤੋਂ ਅੱਖਾਂ ਚੋਂ ਅੱਥਰੂ ਆ ਜਾਂਦੇ ਨੇ ਕਿ ਕਿਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸੁਰ ਸੰਗੀਤ ਸੰਸਥਾ ਦੁਆਬਾ ਬੰਗਾ ਵੱਲੋਂ ਸਰਬੰਸਦਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਰਿਵਾਰ ਦੀ ਸ਼ਹਾਦਤ ਨੂੰ ਯਾਦ ਕਰਦੇ ਹਾਂ ਦੁੱਧ ਦੇ ਲੰਗਰ ਲਾਏ ਜਾ ਰਹੇ ਆ। ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦੇ, ਸਾਡੇ ਸਤਿਕਾਰਯੋਗ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਇਹ ਅੱਜ ਦੁੱਧ ਦੇ ਲੰਗਰ ਲਾਏ ਜਾ ਰਹੇ ਆ। ਤੇ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਛੋਟੇ ਲਾਲਾਂ ਨੂੰ ਦੁੱਧ ਛਕਾਇਆ, ਉਸ ਦੀ ਕੁਰਬਾਨੀ ਉਹਨਾਂ ਨੂੰ ਦੇਣੀ ਪਈ। ਉਹਨਾਂ ਦਾ ਜੋ ਪੂਰਾ ਪਰਿਵਾਰ ਸੀ, ਉਹ ਕੋਹਲੂ ਵਿੱਚ ਪੀੜ ਦਿੱਤਾ ਗਿਆ। ਸਾਰੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਸੁਰ ਸੰਗੀਤ ਸੰਸਥਾ ਦੁਆਬਾ ਬੰਗਾ ਵੱਲੋਂ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਜਿੰਨੇ ਵੀ ਕਲਾਕਾਰ, ਗੀਤਕਾਰ, ਸੰਗੀਤ ਆਪਣੀ ਨੇਕ ਕਮਾਈ ਦੇ ਵਿੱਚੋਂ ਮਾਇਆ ਪਾ ਕੇ ਅੱਜ ਦੁੱਧ ਦੇ ਲੰਗਰ ਲਾਏ ਆ। ਜੋ ਪਿਛਲੇ ਦਿਨੀ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਪਰਿਨਿਰਵਾਣ ਦਿਵਸ ਤੇ ਸੁਰ ਸੰਗੀਤ ਸੰਸਥਾ ਦੁਆਬਾ ਬੰਗਾ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਤੇ ਅੱਜ ਦੁੱਧ ਦੇ ਲੰਗਰ ਲਾਏ ਜਾ ਰਹੇ ਆ। ਸਾਰੀਆਂ ਸੰਗਤਾਂ ਦਾ ਧੰਨਵਾਦ ਹੈ। ਆਪਾਂ ਸ਼ੁਕਰਾ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ, ਜਿਨ੍ਹਾਂ ਨੇ ਆਪਣੀ ਜਾਨ ਦੀ ਨਾ ਪਰਵਾਹ ਕਰਦੇ ਹੋਏ ਇਹ ਪੂਰੇ ਸਮਾਜ ਨੂੰ ਜਿੰਦਾ ਰੱਖਿਆ, ਪੂਰੀ ਕੌਮ ਨੂੰ ਜਿੰਦਾ ਰੱਖਿਆ। ਇਹ ਨਹੀਂ ਮੰਨੀ, ਆਪਣੇ ਜੋ ਮਨਸੂਬੇ ਤੇ ਪੂਰੇ ਅਟੁੱਲ ਰਹੇ ਤੇ ਅਸੀਂ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹੋਏ, ਉਹਨਾਂ ਨੂੰ ਯਾਦ ਕਰਦੇ ਹੋਏ ਤੇ ਉਹਨਾਂ ਦੇ ਨਮਨ ਕਰਦੇ ਹਾਂ ਤੇ ਦੁੱਧ ਦੇ ਲੰਗਰਾਂ ਦੇ ਵਿੱਚ ਸੇਵਾ ਸਾਰੀ ਚੱਲ ਰਹੀ ਆ। ਸਾਰੇ ਸਾਥੀਆਂ ਦਾ ਧੰਨਵਾਦ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਵਿਸ਼ਵ ਭਰ ਦੇ ਜਿਹੜਾ ਇਹ ਦਸੰਬਰ ਦਾ ਮਹੀਨਾ ਉਹਨਾਂ ਮਹਾਨ ਲਾਸਾਨੀ ਸ਼ਹੀਦਾਂ ਨੂੰ ਸਮਰਪਿਤ ਹੈ, ਜਿਨ੍ਹਾਂ ਨੇ ਸਮੇਂ ਦੀ ਹਕੂਮਤ ਦੇ ਸਾਹਮਣੇ ਝੁਕੇ ਨਹੀਂ, ਆਪਣੀ ਦੇਸ਼ ਕੌਮ ਦੀ ਆਨ ਸ਼ਾਨ ਨੂੰ ਕਾਇਮ ਰੱਖਣ ਦੇ ਜਿਹੜੇ ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਦੀ ਗੜ੍ਹੀ ਸ਼ਹੀਦ ਹੋਏ, ਛੋਟੇ ਸਾਹਿਬਜ਼ਾਦੇ ਫਤਿਹਗੜ੍ਹ ਸਾਹਿਬ ਵਿੱਚ ਜਿਹੜਾ ਹੈ ਨੀਹਾਂ ਚਿਣੇ ਗਏ ਔਰ ਮੋਤੀਆ ਮਹਿਰਾ ਜੀ, ਉਹ ਸਮਾਜ ਸੇਵੀ ਜਿਹੜੇ ਸਮਾਜ ਨਾਲ ਖੜ੍ਹਨ ਵਾਲੇ, ਤਮਾਮ ਜਿਹੜੇ ਉਹਨਾਂ ਨੂੰ ਸ਼ਹਾਦਤ ਨੂੰ ਯਾਦ ਕਰਨ ਦੇ ਲਈ ਅੱਜ ਯਾਦ ਕੀਤਾ ਜਾ ਰਿਹਾ ਹੈ। ਅੱਜ ਜਗ੍ਹਾ ਜਗ੍ਹਾ ਅੱਜ ਜਿਹੜੇ ਨੇ ਦੁੱਧ ਦੇ ਲੰਗਰ ਲਾਏ ਗਏ ਨੇ। ਇਹ ਦੁੱਧ ਦੇ ਲੰਗਰ ਬਾਬਾ ਮੋਤੀਆ ਮਹਿਰਾ ਜੀ ਨੂੰ ਉਹਨਾਂ ਦੀ ਸਮਾਜ, ਉਹਨਾਂ ਦੀ ਸੇਵਾ ਭਾਵਨਾ ਨੂੰ ਦੇਖ ਕੇ ਜਿਹੜਾ ਹੈ ਉਹਨਾਂ ਨੂੰ ਲਾਏ ਜਾ ਰਹੇ ਨੇ, ਕਿਉਂਕਿ ਉਸ ਵੇਲੇ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਨੂੰ ਗਰਮ ਦੁੱਧ ਪਿਲਾਇਆ ਸੀ, ਜਿਹਦੀ ਮੌਕੇ ਦੀ ਹਕੂਮਤ ਨੇ ਇਨਾਮ ਤਾਂ ਕੀ ਦੇਣਾ ਸੀ, ਇਹ ਸਜ਼ਾ ਦਿੱਤੀ ਸੀ ਕਿ ਸਮੁੱਚੇ ਪਰਿਵਾਰ ਨੂੰ ਕੋਹਲੂ ਚ ਜਿਹੜਾ ਕੋਰ ਜਿਹੜਾ ਵਿੱਚ ਦੇ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਇਸ ਕਰਕੇ ਅੱਜ ਉਹਨਾਂ ਨੂੰ ਤਮਾਮ ਸ਼ਹੀਦਾਂ ਨੂੰ ਨਮਨ ਕਰਦੇ ਹੋਏ ਜਿਹੜਾ ਹੈ ਅੱਜ ਸਮਾਗਮ ਰੱਖੇ ਜਾ ਰਹੇ ਨੇ ਔਰ ਜਿਹੜਾ ਹੈ ਸੁਰ ਸੰਗੀਤ ਦੁਆਬਾ ਬੰਗਾ ਦੀ ਸੰਸਥਾ ਵੱਲੋਂ ਹਰ ਪਿਛਲੇ ਸਾਲ ਵੀ, ਇਸ ਵਾਰ ਵੀ ਜਿਹੜਾ ਇੱਥੇ ਦੁੱਧ ਦੇ ਲੰਗਰ ਲਾਏ ਗਏ ਨੇ। ਇਹ ਦੁੱਧ ਦੇ ਲੰਗਰਾਂ 'ਚ ਸਮੁੱਚੇ ਸਾਡੇ ਸਹਿਯੋਗੀ ਸਾਥੀਆਂ ਨੇ, ਚਾਹੇ ਦੇਸ਼ ਵਿਦੇਸ਼ ਦੇ ਸਾਥੀਆਂ ਨੇ ਜਿਹੜੀ ਹੈ ਸੇਵਾ ਭਾਵਨਾ ਨਾਲ ਸਹਿਯੋਗ ਕੀਤਾ ਹੈ, ਜਿੱਥੇ ਉਹਨਾਂ ਦਾ ਧੰਨਵਾਦ ਕਰਦੇ ਹਾਂ।